ਪੱਛਮੀ ਬੰਗਾਲ ਦੇ ਸਰਕਾਰੀ ਹਸਪਤਾਲ ਵਿੱਚ ਟਰੋਨੀ ਮਹਿਲਾ ਡਾਕਟਰ ਦੇ ਨਾਲ ਜਬਰ ਜ਼ਨਾਹ ਤੇ ਹੱਤਿਆ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦਿਵਾਉਣ ਨੂੰ ਲੈ ਕੇ ਅੱਜ ਪੀਸੀਐਮ ਐਸੋਸੀਏਸ਼ਨ ਦੇ ਸੱਦੇ ਤੇ ਮਲੇਰਕੋਟਲਾ ਜ਼ਿਲ੍ਹਾ ਹਸਪਤਾਲ ਦੇ ਡਾਕਟਰਾਂ ਨੇ ਹੜਤਾਲ ਕਰਕੇ ਸਰਕਾਰ ਤੋਂ ਮੰਗ ਕੀਤੀ ਕਿ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਅਤੇ ਰੋਡ ਸੁਰੱਖਿਆ ਫੋਰਸ ਵਾਂਗ ਡਾਕਟਰ ਸੁਰੱਖਿਆ ਫੋਰਸ ਬਣਾ ਕੇ ਡਾਕਟਰਾਂ ਦੀ ਸੁਰੱਖਿਆ ਯਕੀਨੀ ਕੀਤੀ ਜਾਵੇ। ਜੇ ਡਾਕਟਰ ਸੁਰੱਖਿਅਤ ਹੋਣਗੇ ਤਾਂ ਹੀ ਮਰੀਜ਼ਾਂ ਦਾ ਸਹੀ ਇਲਾਜ ਵੀ ਕੀਤਾ ਜਾ ਸਕਦਾ ਹੈ। ਇਸ ਮੌਕੇ ਬੋਲਦਿਆਂ ਉਹਨਾਂ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ। ਅੱਜ ਮਿਤੀ ਸੋਲਾਂ ਅਗਸਤ ਨੂੰ ਸਿਵਲ ਹਸਪਤਾਲ ਮਲੇਰਕੋਟਲਾ ਵਿਖੇ ਪੀਸੀਐਮਐਸ ਐਸੋਸੀਏਸ਼ਨ ਤੇ ਸਪੈਸ਼ਲ ਡਾਕਟਰ ਐਸੋਸੀਏਸ਼ਨ ਦੇ ਸਾਂਝੇ ਸੱਦੇ ਤੇ ਅਸੀਂ ਇੱਥੋਂ ਦੇ ਡਾਕਟਰਾਂ ਨੇ ਪੂਰੇ ਪੰਜਾਬ ਦੇ ਨਾਲ ਰਲ ਕੇ ਹੜਤਾਲ ਕੀਤੀ ਹੈ। ਮਨ ਨਹੀਂ ਕਰਦਾ ਸੀਗਾ, ਅੱਜ ਸਵੇਰੇ ਕਾਫੀ ਪਰੇਸ਼ਾਨੀ ਹੋਈ ਮਰੀਜ਼ਾਂ ਨੂੰ ਦੱਸਣ ਨੂੰ, ਕਰਨ ਨੂੰ, ਪਰੰਤੂ ਪਿਛਲੇ ਦਿਨੀਂ ਜਿਹੜੀ ਇੱਕ ਮੰਦਭਾਗੀ ਘਟਨਾ ਕਲਕੱਤਾ ਵਿੱਚ ਵਾਪਰੀ ਹੈ, ਉਹ ਬਸ ਇੱਕ ਫਲੈਸ਼ ਪੁਆਇੰਟ ਸੀਗਾ। ਇਸ ਤੋਂ ਇਲਾਵਾ ਵੀ ਇੱਕਾ ਦੁੱਕਾ ਜਿਹੜੀਆਂ ਘਟਨਾਵਾਂ ਨੇ, ਉਹ ਡਾਕਟਰਾਂ ਨਾਲ ਬਦਸਲੂਕੀ ਦੀਆਂ, ਹਸਪਤਾਲਾਂ ਦੇ ਉੱਤੇ ਹਮਲੇ ਦੀਆਂ, ਡਾਕਟਰਾਂ ਨੂੰ ਬਲੈਕਮੇਲ ਕਰਨ ਦੀਆਂ, ਤੇ ਡਾਕਟਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਸੀ। ਭਾਵੇਂ ਕਿ ਪੰਜਾਬ ਸਰਕਾਰ ਨੇ ਸੰਨ ਦੋ ਹਜ਼ਾਰ ਅੱਠ ਦੇ ਵਿੱਚ ਹੀ ਮੈਡੀਕਲ ਤੇ ਹਸਪਤਾਲ ਜਿਹੜਾ ਸੁਰੱਖਿਆ ਕਾਨੂੰਨ ਲਾਗੂ ਕੀਤਾ ਸੀ। ਅਸੀਂ ਇਸ ਹਸਪਤਾਲ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਦੋ ਐਫ ਆਈ ਆਰ ਜਿਹੜੀਆਂ ਨੇ, ਉਹ ਜਿਹੜੇ ਇਹੋ ਜਿਹੇ ਗਲਤ ਅਨਸਰ ਨੇ, ਜਿਹੜੇ ਡਾਕਟਰਾਂ ਨੂੰ ਵੀ ਨਹੀਂ ਬਖਸ਼ਦੇ, ਹਸਪਤਾਲਾਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਤੇ ਵੀ ਅਟੈਕ ਕਰਦੇ ਨੇ, ਉਹਨਾਂ ਤੇ ਦਰਜ ਕੀਤੀਆਂ ਹੋਈਆਂ ਨੇ। ਉਹ ਇਸ ਵੇਲੇ ਅਦਾਲਤ ਦੇ ਧਿਆਨ ਵਿੱਚ ਨੇ। ਪਰੰਤੂ ਕੋਈ ਵੀ ਕਾਨੂੰਨ ਜਿਹੜਾ ਉਹ ਇੱਕ ਡੈਟਰੈਂਟ ਹੁੰਦਾ, ਉਹ ਸਿਰਫ ਇੱਕ ਲੈਵਲ ਤੱਕ, ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਵਾਸਤੇ ਹੁੰਦਾ। ਸਾਡਾ ਜਿਹੜਾ ਅੱਜ ਦਾ ਰੋਸ ਹੈ ਸਰਕਾਰ ਨਾਲ ਉਹ ਹੈ ਕਿ ਕਿਉਂ ਡਾਕਟਰਾਂ ਵਿੱਚ ਅਸੁਰੱਖਿਆ ਦੀ ਭਾਵਨਾ ਹੈ, ਕਿਉਂ ਸਾਡੇ ਹਸਪਤਾਲ ਤੇ ਸਾਡੀਆਂ ਜਿਹੜੀਆਂ ਇਹ ਸੰਸਥਾਵਾਂ ਨੇ, ਜਿਹੜੀਆਂ ਲੋਕ ਸੇਵਾ ਲਈ ਬਣੀਆਂ ਨੇ, ਇਹ ਕਿਉਂ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਪ ਨੂੰ ਮਹਿਸੂਸ ਡਰੇ ਡਰੇ ਡਰ ਕੇ ਸਹਿਮ ਕੇ ਕੰਮ ਕਿਉਂ ਕਰਨ? ਸਾਡਾ ਰੋਸ ਸਿਰਫ ਇਸ ਗੱਲ ਤੇ ਹੈ। ਜ਼ਰੂਰੀ ਹੈ ਉਸ ਬੇਟੀ ਨੂੰ ਜਿਹੜੀ ਕਿ ਇੱਕ ਬਹੁਤ ਹੀ ਮੱਧ ਵਰਗੀ ਪਰਿਵਾਰ ਚੋਂ ਆਈ ਸੀ, ਕਿੰਨੀਆਂ ਆਸ਼ਾਵਾਂ ਸੀ ਤੇ ਉਹਦੇ ਮਾਪਿਆਂ ਨੂੰ ਕੀ ਕੀ ਉਹਦੇ ਵਾਸਤੇ ਸੁਪਨੇ ਸੀਗੇ, ਤੇ ਜਿਸ ਦਰਿੰਦਗੀ ਨਾਲ ਜਿਸ ਦਰਿੰਦਗੀ ਨਾਲ ਉਹਦਾ ਮੌਤ ਦਾ ਉਹਨੂੰ ਜਿਹੜਾ ਸਾਹਮਣਾ ਕਰਨਾ ਪਿਆ ਤੇ ਉਹ ਦਰਿੰਦਿਆਂ ਨੇ ਜੋ ਕੀਤਾ, ਉਹਦੇ ਲਈ ਇਨਸਾਫ ਦਾ ਪੁਰਜ਼ੋਰ ਸਾਡੀ ਮੰਗ ਹੈ। ਪਰ ਉਸ ਤੋਂ ਇਲਾਵਾ ਸਾਡੀ ਪੰਜਾਬ ਸਰਕਾਰ ਤੋਂ ਜਿਹੜੀ ਅੱਜ ਦੇ ਸਮੇਂ ਦੀ ਮੰਗ ਹੈ, ਉਹ ਇਹ ਆ ਕਿ ਹਸਪਤਾਲਾਂ ਵਾਸਤੇ ਵੱਖਰਾ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਹੋਵੇ। ਇਹ ਨਹੀਂ ਹੈ ਸਰਕਾਰ ਦੇ ਧਿਆਨ 'ਚ ਨਹੀਂ ਹੈ, ਸਰਕਾਰ ਕਰ ਵੀ ਰਹੀ ਹੈ, ਪਰ ਸਾਨੂੰ ਕਿਹਾ ਜਾਂਦਾ ਕਿ ਆਪਣੇ ਯੂਜ਼ਰ ਚਾਰਜਿਸ 'ਚੋਂ ਸਿਕਿਉਰਿਟੀ ਗਾਰਡ ਰੱਖੋ। ਹਸਪਤਾਲ ਤਾਂ ਪਹਿਲਾਂ ਹੀ ਸਾਰੀਆਂ ਸੇਵਾਵਾਂ ਮੁਫਤ ਦੇ ਰਹੇ ਨੇ।
ਤੇ ਉਹਨਾਂ ਵਿੱਚੋਂ ਅਸੀਂ ਕਿਵੇਂ ਸਿਕਿਉਰਿਟੀ ਗਾਰਡ ਰੱਖੀਏ? ਇਸ ਤੋਂ ਇਲਾਵਾ ਸਾਡੇ ਕੋਲ ਪੁਲਿਸ ਦਾ ਪ੍ਰਬੰਧ ਹੈ, ਚੌਂਕੀ ਬਣਾ ਕੇ ਦਿੱਤੀ ਹੋਈ ਹੈ, ਪਰੰਤੂ ਏਡੇ ਵੱਡੇ ਹਸਪਤਾਲ ਲਈ ਜਿਹਦੀ ਕਿ ਅਜੇ ਤੱਕ ਚਾਰ ਦੀਵਾਰੀ ਵੀ ਸੁਰੱਖਿਅਤ ਨਹੀਂ ਹੈ, ਉਹਦੇ ਪ੍ਰਬੰਧ ਕਰਨਾ, ਉਹ ਸਾਰੀਆਂ ਚੀਜ਼ਾਂ ਵਾਸਤੇ ਸਾਡੀ ਬੇਨਤੀ ਆ ਪ੍ਰੈਸ ਦੇ ਰਾਹੀਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਉਹਨਾਂ ਨੂੰ ਰੋਕਣ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਵੱਖਰੀ ਇੱਕ ਫੋਰਸ ਬਣਾ ਕੇ, ਜਿਹੜੀ ਜਿਵੇਂ ਕਿ ਸੜਕ ਸੁਰੱਖਿਆ ਫੋਰਸ ਹੈ, ਇਵੇਂ ਹਸਪਤਾਲ ਸੁਰੱਖਿਆ ਫੋਰਸ ਬਣਾ ਕੇ ਸਾਨੂੰ ਜਿਹੜਾ ਇਹ ਜਿਹੜਾ ਸੁਖਾਵਾਂ ਮਾਹੌਲ ਹੈ ਉਹ ਦਿੱਤਾ ਜਾਵੇ।
ਅੱਛਾ ਸਰ, ਅਗਰ ਸੀਬੀਆਈ ਜਾਂਚ ਕਰ ਰਹੀ ਆ ਤਾਂ ਸੀਬੀਆਈ ਜਾਂਚ ਕਰਨ ਤੋਂ ਬਾਅਦ
ਇਹ ਪ੍ਰੋਟੈਸਟ ਕਿੰਨੀ ਦੇਰ ਚੱਲਣਾ ਜੀ?
ਦੇਖੋ
ਅਗਰ ਫਿਰ ਵੀ ਉਸ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਦੇਖੋ ਦੇਖੋ ਇਸ ਤਰ੍ਹਾਂ ਨਹੀਂ, ਭਾਰਤ ਦਾ ਸੰਵਿਧਾਨ ਹੈ, ਕਾਨੂੰਨ ਆ, ਸੰਸਥਾਵਾਂ ਨੇ, ਉਹ ਸਾਨੂੰ ਉਹਦੇ ਉੱਤੇ ਪੂਰਾ ਮਾਣ ਹੈ। ਜਿਹੜੀ ਘਟਨਾ ਹੋਈ ਹੈ ਉਹਦਾ ਸਾਡਾ ਰੋਸ ਜਿਹੜਾ ਹੈ ਪ੍ਰਗਟ ਕਰਨਾ ਜਿਹੜਾ ਜਾਇਜ਼ ਹੈ, ਪਰੰਤੂ ਸਾਨੂੰ ਵਿਸ਼ਵਾਸ ਹੈ ਕਿ ਉਹ ਦੋਸ਼ੀ ਜ਼ਰੂਰ ਹੀ ਪਕੜੇ ਜਾਣਗੇ ਤੇ ਉਹਨਾਂ ਨੂੰ ਬਣਦੀ ਸਜ਼ਾ ਵੀ ਮਿਲੇਗੀ।
ਇਹ ਪ੍ਰੋਟੈਸਟ ਕਿੰਨੀ ਦੇਰ ਚੱਲਣਾ ਜੀ ਹੁਣ?
ਦੇਖੋ, ਇਹ ਅੱਜ ਦੀ ਜਿਹੜੀ ਕਾਲ ਹੈ, ਕੱਲ ਜਦੋਂ ਜਥੇਬੰਦੀ ਦੀ ਮੀਟਿੰਗ ਹੋਈ ਸੀ ਤੇ ਉਸ ਤੋਂ ਬਾਅਦ 'ਚ ਇਹ ਨਹੀਂ ਕਿ ਸਰਕਾਰ ਨੇ ਕਦਮ ਨਹੀਂ ਲਿਆ, ਸਰਕਾਰ ਨੇ ਆਪਦੀ ਮੀਟਿੰਗ ਕੀਤੀ ਸੀ, ਪਰ ਸਾਨੂੰ ਉਹ ਪੁਖਤਾ ਭਰੋਸਾ ਨਹੀਂ ਦੇ ਸਕੇ। ਤੇ ਇਸ ਕਰਕੇ ਅਸੀਂ ਜਿਹੜੀ ਜੂਨੀ ਜਿਹੜੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਹੈ, ਜਿਹੜੇ ਸਾਰੇ ਮੈਡੀਕਲ ਕਾਲਜਾਂ ਦੇ ਰੈਜ਼ੀਡੈਂਟ ਹੈ, ਉਹਨਾਂ ਵਿੱਚ ਤਿੱਖਾ ਰੋਹ ਸੀ ਤੇ ਉਹਨਾਂ ਨੇ ਅੱਜ ਕਾਲ ਦਿੱਤੀ ਸੀ। ਅੱਜ ਉਹਨਾਂ ਦੇ ਨਾਲ ਅਸੀਂ ਰਲ ਕੇ ਜਿਹੜਾ ਉਹਨਾਂ ਨਾਲ ਜਿਹੜਾ ਸਮਰਥਨ ਦਿੱਤਾ ਹੈ ਤੇ ਅੱਗੇ ਦਾ ਜਿਹੜਾ ਪ੍ਰੋਗਰਾਮ ਹੈ ਉਹ ਅੱਜ ਸ਼ਾਮ ਤੱਕ ਪਤਾ ਲੱਗੇਗਾ।
ਵਜ੍ਹਾ ਨੂੰ ਲੈ ਕੇ ਤੁਸੀਂ ਸਿਵਲ ਹਸਪੀਟਲ ਮਲੇਰਕੋਟਲਾ ਦੇ ਅੰਦਰ ਜੋ ਸੇਵਾਵਾਂ ਨੇ ਉਸ ਦਾ ਜੋ ਅੱਜ ਬਾਈਕਾਟ ਕੀਤਾ ਹੋਇਆ।
ਜਿਸ ਤਰ੍ਹਾਂ ਸਰ ਸਰ ਪਤਾ ਹੀ ਆ, ਜਿਵੇਂ ਖਬਰਾਂ ਆ ਰਹੀਆਂ ਨੇ, ਇੱਕ ਮੈਡੀਕਲ ਕਾਲਜ ਕਲਕੱਤੇ ਦੇ ਵਿੱਚ ਇੱਕ ਰੇਪ ਐਂਡ ਮਰਡਰ ਹੋਇਆ ਪੋਸਟ ਗ੍ਰੈਜੂਏਟ ਸਟੂਡੈਂਟਸ ਦਾ, ਤੇ ਉਸ ਤੋਂ ਬਾਅਦ ਫਿਰ ਉਸੇ ਹਸਪੀਟਲ ਤੇ ਹਮਲਾ ਹੋਇਆ ਕੁਝ ਦਿਨ ਠਹਿਰ ਕੇ, ਬੜਾ ਆਰਗੇਨਾਈਜ਼ ਤਰੀਕੇ ਨਾਲ, ਕਿ ਕੁਝ ਕੁ ਬੰਦੇ ਆਏ ਜਿਹੜੇ ਕਿ ਨਾਅਰੇ ਲਾ ਰਹੇ ਸੀ ਵੀ ਵਾਂਟ ਜਸਟਿਸ, ਲੇਕਿਨ ਅਲਟੀਮੇਟਲੀ ਉਹਨਾਂ ਨੇ ਡਿਸੀਵ ਕੀਤਾ ਉੱਥੇ ਲੋਕਾਂ ਨੂੰ, ਪੁਲਿਸ ਨੂੰ ਵੀ, ਕਿ they are with us. ਪਰ ਜਦੋਂ ਉਹਨਾਂ ਨੇ ਉਹ ਬੈਰੀਕੇਡ ਤੋੜ ਕੇ ਅੱਗੇ ਆ ਗਏ ਤਾਂ they started beating and damaging the hospital. ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਪੀਸੀਐਮਐਸ ਦੀ ਐਸੋਸੀਏਸ਼ਨ ਦੀ ਕਾਲ ਤੇ ਅਸੀਂ ਆਈਐਮਏ ਐਜ਼ ਏ ਸਪੋਰਟ ਆਇਆ ਤੇ ਆਈਐਮਏ ਟੀਮ, ਆਈਐਮ ਡਾਕਟਰ ਚਰਨਜੀਤ ਸਿੰਘ ਪ੍ਰੈਜ਼ੀਡੈਂਟ, ਤੇ ਕੱਲ ਸਾਡੀ ਆਪਣੀ ਵੀ ਹੋਏਗੀ ਇਸ ਸੰਬੰਧ। ਸੋ
ਅੱਛਾ, ਜਿਹੜੀ ਉਹ
ਕੱਲ ਕੱਲ ਪੀਸੀਆਰ ਇਹ ਵੀ ਕਰਨਗੇ ਹੜਤਾਲ ਤੁਹਾਡੇ ਨਾਲ?
ਇਹਨਾਂ ਦਾ ਸਰ ਪਤਾ ਨਹੀਂ, ਸਾਨੂੰ ਪਤਾ ਹੋਣਾ, ਲੇਕਿਨ ਅਸੀਂ ਸਾਡਾ ਪ੍ਰੋਗਰਾਮ ਆ ਰਿਹਾ ਉੱਪਰੋਂ, ਸ਼ਾਮ ਤੱਕ ਫਾਈਨਲ ਹੋ ਜਾਏਗਾ।
ਅੱਛਾ, ਜੋ ਡਾਕਟਰ ਨਾਲ ਦਰਿੰਦਗੀ ਹੋਈ ਆ, ਉਹਨੂੰ ਇਨਸਾਫ ਦੀ ਮੰਗ ਨੂੰ ਲੈ ਕੇ
ਹਾਂਜੀ, ਬਿਲਕੁਲ ਸਰ, ਸੇਮ।
ਕੀ ਆਰੋਪੀ ਨੇ ਅਰੈਸਟ ਹੋ ਚੁੱਕੇ ਨੇ?
ਉਹ ਉਹਨਾਂ ਨੇ ਸਰ ਜਿਹਨਾਂ ਨੇ ਹਮਲਾ ਕੀਤਾ ਉਹਨਾਂ ਚੋਂ ਨੌ ਹੋ ਗਏ ਸੀ ਰਾਤ ਤੱਕ, ਉਸ ਤੋਂ ਬਾਅਦ ਕਿੰਨੇ ਹੋਏ ਨੇ ਕੁਝ ਪਤਾ ਨਹੀਂ, ਲੇਕਿਨ it was a organised type of attack ਕਿ ਉਹਨਾਂ ਨੇ ਡਿਸੀਵ ਕੀਤਾ।
ਜੀ।
ਆਉਂਦੇ ਸਾਰੀ ਪੁਲਿਸ ਖੜੀ ਸੀ, ਬੈਰੀਕੇਡ ਲੱਗਿਆ ਸੀਗਾ, ਅੰਦਰ ਡਾਕਟਰ ਬੈਠੇ ਸੀਗੇ ਦੋ ਤਿੰਨ ਸੌ, ਤੇ ਉਹਨਾਂ ਨੇ we want justice ਦੇ ਨਾਅਰੇ ਲਾਏ ਆ ਕੇ, ਕਿ ਉਹ ਐਦਾਂ ਕੋਈ ਸੋਚ ਨਹੀਂ ਸਕਦਾ ਕਿ ਇੱਕਦਮ ਹਮਲਾ ਵੀ ਕਰ ਦੇਣਗੇ ਇਹ। ਸੋ ਰਾਦਰ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਆਉਣ ਦਿਓ, ਇਹ ਤਾਂ ਸਾਡੇ ਸਪੋਰਟਰ ਹੀ ਲੱਗਦੇ ਨੇ। ਲੇਕਿਨ ਜਦੋਂ ਹੀ ਉਹਨਾਂ ਨੇ ਬੈਰੀਕੇਡ ਤੋੜਿਆ ਇਹਦਾ ਮੀਨ ਟਾਈਮ ਇਕੱਠੇ ਹੋਈ ਗਏ, ਹੋਈ ਹੋਏ, ਫਿਰ ਉਹਨਾਂ ਨੇ ਡੈਮੇਜ ਸ਼ੁਰੂ ਕਰਤਾ। ਡਾਕਟਰਾਂ ਦੇ ਮਗਰ ਭੱਜੇ, ਕੁੱਟੇ, ਉਹ ਡਾਕਟਰ ਲੁੱਕ ਕੇ ਜਾਨ ਬਚਾਈ ਤੇ ਕਾਫੀ ਡੈਮੇਜ ਹੋਇਆ ਉਸ ਹਸਪੀਟਲ।
ਅੱਛਾ ਸਰ, ਇਹ ਜਿਹੜਾ ਬੱਚਾ ਮਾਂ ਬਾਪ ਆ ਪੜ੍ਹਾਉਂਦਾ ਬੱਚੇ ਨੂੰ, M B M B B S ਕਰਾਉਂਦਾ, ਐਮ ਡੀ ਕਰਾਉਂਦਾ, ਉਸ ਤੋਂ ਬਾਅਦ ਉਹ ਡਿਊਟੀ ਜੁਆਇਨ ਕਰਦਾ ਤੇ ਫਿਰ ਐਸੀ ਘਿਨਾਉਣੀ ਹਰਕਤ ਇਸ ਦੇਸ਼ ਦੇ ਵਿੱਚ ਹੋਣੀ ਇੱਕ ਸ਼ਰਮਨਾਕ ਕਾਰਨ।
ਬਿਲਕੁਲ ਸ਼ਰਮਨਾਕ ਆ, ਲੇਕਿਨ ਇਹਦਾ ਬਹੁਤ ਹੀ ਧਿਆਨ ਤਰੀਕੇ ਨਾਲ ਜਾਂ ਸੀਬੀਆਈ ਕਰ ਹੀ ਰਹੀ ਹੈ। ਵੈਸੇ ਤਾਂ ਉਹਨਾਂ ਨੇ ਸੀਬੀਆਈ ਨੂੰ ਦੇ ਦਿੱਤਾ ਕੇਸ। ਇਹ should be dealt with very severely, ਕਿਉਂਕਿ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ, they are easy target. ਉਹ ਆਪਣੇ ਬਿਜ਼ੀ, ਮੈਂ ਵੀ ਇੱਥੇ ਕੰਮ ਕੀਤਾ ਪੰਦਰਾਂ ਸਾਲ, ਅਸੀਂ ਬਿਜ਼ੀ ਹੁੰਦੇ ਹਾਂ ਆਪਦੇ ਕੰਮ 'ਚ ਤੇ ਸਾਡੇ ਤੇ ਅਟੈਕ ਵੀ ਹੋ ਜਾਂਦਾ ਕਈ ਵਾਰ। ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦਾ ਸਮਝ ਨਹੀਂ ਮਿਲਦਾ ਸਾਨੂੰ।
ਕੀ ਮੰਗ ਆ ਤੁਹਾਡੀ, ਮੇਨ ਮੁੱਖ ਮੰਗ ਕੀ ਹੈ?
ਇਨਸਾਫ sir, to the family, to the doctor, security ਸਾਡੀ ਫੁੱਲ ਪ੍ਰੂਫ ਹੋਵੇ।